ਓਏ ਮਜੀਠੀਏ, ਮੈਂ ਇੱਧਰ ਤੂੜੀ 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 ਤੈਨੂੰ ਕਹੀ ਜਾਂਦਾ ਮੈਂ, ਤੂੜੀ ਲਾ ਲਾ, ਤੂੜੀ ਲਾ ਲਾ, ਉਧਰ ਮਸ਼ੀਨ ਲੱਗ ਜਾਣੀ ਆ। ਤੂੰ ਭੈਣ ਦਿਆ ਵੀਰਾ ਨਾ ਇੱਥੇ ਹੋਰ ਹੀ ਕੁਛ ਚੱਲੀ ਚੱਲ। ਮੈਂ ਤੈਨੂੰ ਜਿਹੜਾ ਨਾ ਇੱਥੇ ਦਰਖਤ ਨਾਲ ਫਾਂਸੀ ਟੰਗਤਾ ਨਾ, ਹੋਰ ਤੇਰੇ ਮੂੰਹ ਤੇ ਮੱਖੀ ਨਹੀਂ ਉੱਡਣੀ ਹੈਗੀ ਓਏ। ਉਹ ਜੀਜੂ, ਤੁਸੀਂ ਮੈਨੂੰ ਫਾਂਸੀ ਤੇ ਸਵਾਹ ਟੰਗਣਾ ਵਾ, ਮੈਂ ਆਪ ਹੀ ਮਰ ਮੁਰ ਜਾਣਾ, ਦੇਖੀ ਚੱਲਿਓ ਤੁਸੀਂ ਲਟਕ ਲੁਟਕ ਕੇ ਸਾਰਾ ਟੱਬਰ ਰੋਲਿਓ ਫਿਰ ਮੈਨੂੰ। ਐਵੇਂ ਬਸ ਮੈਨੂੰ ਕਹਿੰਦੇ ਰਹਿੰਦੇ ਮਰ ਜਾ, ਮਰ ਜਾ, ਮਰ ਜਾ। ਜਿਸ ਦਿਨ ਮੈਂ ਲਟਕ ਗਿਆ ਨਾ, ਉਸ ਦਿਨ ਤੁਸੀਂ ਵੀ ਰੋਵੋਗੇ। ਸਾਡੇ 'ਚ ਸੀਗਾ, ਚੱਲ ਠੱਗੀਆਂ ਮਾਰਦਾ ਸੀ, ਠੀਕ ਸੀ, ਪਰ ਮਰਦਾ ਨਾ ਮੇਰੇ ਮਜੀਠੀਆ ਵੀਰ, ਮਰਦਾ ਨਾ। ਮੇਰੇ ਸਾਲਿਆ, ਮੈਂ ਤੈਨੂੰ ਟੱਟੂ ਯਾਦ ਕਰਨਾ ਯਾਰ, ਹੈਂ? ਤੂੰ ਤਾਂ ਭੈਣ ਦੇ ਵੀਰਾ ਹੁਣ ਹੀ ਮੇਰੇ ਨੱਕ 'ਚ ਦਮ ਕੀਤਾ ਪਿਆ ਵਾ। ਇਹ ਤੋਂ ਬਾਅਦ ਤੂੰ ਪਤਾ ਨਹੀਂ ਕੀ ਕਰੇਗਾ ਭੈਣ ਦਿਆ ਵੀਰਾ, ਪਤਾ ਹੀ ਆ ਮੈਨੂੰ ਤੇਰਾ, ਪਤਾ ਹੀ ਆ ਬਸ। ਆਹ ਤੂੰ ਨਹੀਂ ਮਰਦਾ, ਮੈਨੂੰ ਪਤਾ ਸਾਲਿਆ ਤੇਰਾ, ਮੈਨੂੰ ਪਤਾ ਹੀ ਆ ਤੂੰ ਨਹੀਂ ਮਰਦਾ ਹੈਗਾ, ਤੂੰ ਤਾਂ ਆਪਦੇ ਨਾਲ ਮਾਰ ਕੇ ਮਰੇਗਾ ਸਾਰਿਆਂ ਨੂੰ। ਰੱਬ ਨੂੰ ਹੀ ਪਤਾ ਕੁੱਤੀ ਸ਼ਾਇਆ ਨੂੰ ਨਾ ਹੀ ਚੱਕੋ।